ਜੀਵ ਇਸਤਰੀ ਨੂੰ ਥੋੜ੍ਹੀ ਥੋੜ੍ਹੀ ਸਮਝ ਆਉਣ ਲੱਗੀ ਕਿ ਪਰਮਾਤਮਾ ਨਾਲ ਮਿਲਾਪ ਕਰਨਾ ਹੈ ਇਸ ਜੀਵਨ ਦੇ ਵਿੱਚ। ਉਹਨੇ ਆਪਣੇ ਘਰ ਦੇ ਵਿੱਚ ਸੋਹਣੀ ਸੇਜ ਵਿਛਾਈ, ਸੋਹਣਾ ਬਿਸਤਰਾ ਲਾਇਆ ਅਤੇ ਥਾਂ ਥਾਂ ਤੇ ਜਾ ਕੇ ਆਪਣੇ ਉਸ ਪਤੀ ਪ੍ਰਭੂ ਨੂੰ ਲੱਭਣ ਲੱਗੀ। ਗੁਰਦੁਆਰਿਆਂ ਦੇ ਵਿੱਚ ਜਾਣ ਲੱਗੀ, ਡੇਰਿਆਂ ਤੇ ਜਾਣ ਲੱਗੀ, ਬਾਬਿਆਂ ਕੋਲ ਜਾਣ ਲੱਗੀ, ਮੜ੍ਹੀਆਂ ਮਸਾਣਾਂ ਤੇ ਜਾਣ ਲੱਗੀ ਕਿ ਕਿਤੋਂ ਤਾਂ ਉਹ ਪਤੀ ਪ੍ਰਭੂ ਮਿਲੇ, ਪਰ ਮਿਲਿਆ ਕਿਤੋਂ ਵੀ ਨਹੀਂ। ਹਾਰ ਕੇ ਥੱਕ ਗਈ, ਲੱਭ ਲੱਭ ਕੇ ਥੱਕ ਗਈ, ਆ ਕੇ ਆਪਣੇ ਘਰ ਦੇ ਵਿੱਚ ਬੈਠ ਗਈ, ਪਰੇਸ਼ਾਨ ਹੋਣ ਲੱਗੀ ਕਿ ਜਿਹੜਾ ਪਤੀ ਪ੍ਰਭੂ ਹੈ ਉਹ ਤਾਂ ਮਿਲ ਨਹੀਂ ਰਿਹਾ। ਜਦੋਂ ਕੋਈ ਚੀਜ਼ ਨਾ ਮਿਲੇ ਤੇ ਉਸ ਦੀ ਤਾਂਘ ਜਿਹੜੀ ਹੈ ਜਿੱਦਾਂ ਵੱਧ ਜਾਂਦੀ ਹੈ ਨਾ, ਉੱਦਾਂ ਹੀ ਉਸ ਜੀਵ ਇਸਤਰੀ ਦੀ ਤਾਂਘ ਹੁਣ ਆਪਣੇ ਪਤੀ ਪ੍ਰਭੂ ਨੂੰ ਮਿਲਣ ਵਾਸਤੇ ਵਧਣ ਲੱਗੀ ਤੇ ਉਹ ਅਰਦਾਸ ਬੇਨਤੀ ਕਰਨ ਲੱਗੀ ਕਿ ਸੱਚੇ ਪਾਤਸ਼ਾਹ ਮਿਹਰ ਕਰੋ, ਆਪ ਹੀ ਮਿਹਰ ਕਰੋ ਤੇ ਮੈਨੂੰ ਉਸ ਪਤੀ ਪ੍ਰਭੂ ਨਾਲ ਮਿਲਾਓ। ਉਸ ਅਰਦਾਸ ਦੀ ਐਸੀ ਕਿਰਪਾ ਹੋਈ ਕਿ ਜਿਹੜਾ ਹਿਰਦੇ ਅੰਦਰ ਆਪਣੇ ਅੰਦਰ ਵਸਦਾ ਪਰਮਾਤਮਾ ਸੀ, ਪਤੀ ਪ੍ਰਭੂ ਸੀ, ਉਸ ਨੇ ਐਸੀ ਕਿਰਪਾ ਕੀਤੀ ਕਿ ਸੰਗਤ ਦੇ ਨਾਲ ਮਿਲਾਪ ਕਰ ਦਿੱਤਾ। ਜੀਵ ਇਸਤਰੀ ਸੰਗਤ ਦੇ ਵਿੱਚ ਜਾਣ ਲੱਗੀ। ਜਦੋਂ ਸੰਗਤ ਦੇ ਵਿੱਚ ਜਾਣ ਲੱਗੀ ਤਾਂ ਫਿਰ ਐਸੀ ਬੌੜੀ ਹੋਈ, ਐਸੀ ਕਿਰਪਾ ਹੋਈ ਕਿ ਉਸ ਹਿਰਦੇ ਅੰਦਰ ਵਸਦੇ ਪਤੀ ਪ੍ਰਭੂ ਦੇ ਦਰਸ਼ਨ ਹੋ ਗਏ। ਤੇ ਜਦੋਂ ਦਰਸ਼ਨ ਹੋ ਗਏ, ਮਿਲਾਪ ਹੋ ਗਿਆ, ਤਾਂ ਫਿਰ ਐਸਾ ਆਨੰਦ ਬਣਿਆ, ਐਸਾ ਖੇੜਾ ਬਣਿਆ, ਐਸੀ ਖੁਸ਼ੀ ਬਣੀ ਕਿ ਸਿਰਫ ਆਪਣੇ ਅੰਦਰ ਵਸਦਾ ਪਤੀ ਪ੍ਰਭੂ ਹੀ ਨਹੀਂ, ਬਲਕਿ ਹਰ ਜਗ੍ਹਾ ਤੇ ਵਸਦਾ ਉਹ ਪਤੀ ਪ੍ਰਭੂ ਦਿਸਣ ਲੱਗਾ। ਸੋ ਪਿਆਰਿਓ, ਜੇ ਆਪਾਂ ਵੀ ਚਾਹੁੰਦੇ ਹਾਂ ਕਿ ਉਸ ਪਤੀ ਪ੍ਰਭੂ ਦੇ ਨਾਲ ਇਸ ਜੀਵਨ ਦੇ ਵਿੱਚ ਮਿਲਾਪ ਹੋ ਜਾਵੇ, ਤਾਂ ਥਾਂ ਥਾਂ ਤੇ ਭਟਕਣ ਦੀ ਲੋੜ ਨਹੀਂ। ਇਹ ਸਮਝਣ ਦੀ ਲੋੜ ਹੈ ਕਿ ਪਤੀ ਪ੍ਰਭੂ ਸਾਡੇ ਅੰਦਰ ਵਸਦਾ ਹੈ। ਉਸ ਅੱਗੇ ਅਰਦਾਸ ਬੇਨਤੀ ਕਰੀਏ, ਗੁਰੂ ਦੇ ਸ਼ਬਦ ਦੇ ਨਾਲ ਜੁੜੀਏ ਤਾਂ ਕਿ ਗੁਰੂ ਦੇ ਸ਼ਬਦ ਦੇ ਪ੍ਰਕਾਸ਼ ਦੇ ਨਾਲ ਉਸ ਪਤੀ ਪ੍ਰਭੂ ਨਾਲ ਮਿਲਾਪ ਹੋ ਸਕੇ ਜੀ।